ਆਪਰੇਸ਼ਨ ਸਿੰਧੂਰ ਨੂੰ ਸਫਲ ਬਣਾਉਣ ਵਾਲੀ ਭਾਰਤੀ ਸੈਨਾ ਦੇ ਸਨਮਾਨ ਵਿਖੇ ਪਠਾਨਕੋਟ ਵਿਖੇ ਇੱਕ ਵੱਡੀ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਧਾਰਮਿਕ, ਸਮਾਜਿਕ, ਸਿੱਖਿਅਕ ਸੰਸਥਾਵਾਂ ਦੇ ਨਾਲ-ਨਾਲ ਵੱਖ-ਵੱਖ ਉੱਘੀਆਂ ਸ਼ਖਸੀਅਤਾਂ ਨੇ ਭਾਰੀ ਗਿਣਤੀ ਵਿੱਚ ਇਸ ਵਿੱਚ ਭਾਗ ਲਿਆ। ਤੇ ਇਸ ਤਿਰੰਗਾ ਯਾਤਰਾ ਵਿੱਚ ਉਚੇਚੇ ਤੌਰ ਤੇ ਵਿਧਾਇਕ ਅਸ਼ਵਨੀ ਸ਼ਰਮਾ, ਰਿਟਾਇਰਡ ਮੇਜਰ ਜਨਰਲ ਸੁਰੇਸ਼ ਖਜੂਰੀਆ, ਸੁਜਾਨਪੁਰ ਤੋਂ ਸਾਬਕਾ ਵਿਧਾਇਕ ਦਿਨੇਸ਼ ਸਿੰਘ ਬੱਬੂ, ਭਾਰਤੀਏ ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕੁਰ, ਭਾਰਤੀ ਜਨਤਾ ਯੁਵਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਵਰੁਣ ਠਾਕੁਰ, ਸਾਬਕਾ ਮੇਅਰ ਅਨਿਲ ਵਾਸੂਦੇਵਾ ਤੇ ਪ੍ਰਤਾਪਗੜ੍ਹ ਸਕੂਲ ਦੇ ਡਾਇਰੈਕਟਰ ਸੰਨੀ ਮਹਾਜਨ ਆਪਣੇ ਸਕੂਲੀ ਵਿਦਿਆਰਥੀਆਂ ਦੇ ਨਾਲ-ਨਾਲ ਇਸ ਤਿਰੰਗਾ ਯਾਤਰਾ ਵਿੱਚ ਸ਼ਾਮਿਲ ਹੋਏ। ਭਾਰੀ ਗਿਣਤੀ ਵਿੱਚ ਇਸ ਤਿਰੰਗਾ ਯਾਤਰਾ ਵਿੱਚ ਸ਼ਾਮਿਲ ਹੋਏ ਲੋਕਾਂ ਨੇ ਭਾਰਤੀ ਸੈਨਾ ਦੇ ਸਨਮਾਨ ਵਿੱਚ ਨਾਅਰੇ ਲਗਾਏ ਤੇ ਉਹਨਾਂ ਨੇ ਕਿਹਾ ਕਿ ਅੱਜ ਜਿਸ ਜਿੱਤ ਦਾ ਜਸ਼ਨ ਉਹ ਮਨਾ ਰਹੇ ਨੇ, ਉਸ ਦਾ ਸਾਰਾ ਸਾਰਾ ਸ਼੍ਰੇਅ ਜਿਹੜਾ ਹੈ ਉਹ ਆਪਰੇਸ਼ਨ ਸਿੰਧੂਰ ਨੂੰ ਸਫਲ ਬਣਾਉਣ ਵਾਲੀ ਭਾਰਤੀ ਸੈਨਾ ਨੂੰ ਜਾਂਦਾ ਹੈ। ਇਸ ਮੌਕੇ ਵਿੱਚ ਆਓ ਸੁਣਦੇ ਹਾਂ ਵੱਖ-ਵੱਖ ਬੁਲਾਰਿਆਂ ਦਾ ਸ਼ਲਾਘਾਯੋਗ ਸ਼ਬਦਾਂ ਦੇ ਨਾਲ ਸੈਨਾ ਦੇ ਸਨਮਾਨ ਵਿੱਚ ਰੱਖੇ ਗਏ ਸ਼ਬਦਾਂ ਨੂੰ।
रंग चढ़े ना दूजा, जिस पे रंग चढ़े ना दूजा, हमने तो बचपन से की थी इस चोले की पूजा। जो चिंगारी थी वो आज बनी है शोला। मेरा रंग दे, मेरा रंग दे बसंती चोला, मेरा रंग दे बसंती चोला।
ਬੱਬੂ ਬਾਜੀ।
भारत माता की जय, भारत माता की जय।
ਤੇਰਾ ਫੋਨ ਹੈ ਗਰਮ ਹੋ ਗਿਆ, ਫੋਨ ਗਰਮ ਹੋ ਗਿਆ। ਬਰਫ ਲਾ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਉਧਰ ਤੇ ਖਤਮ ਕੀਤੀ। ਬੜਾ ਕੰਮ ਘੱਟ ਲੈ, ਸਿੱਧਾ ਕਰੋ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਭਾਰਤ!
ਪੂਰੇ ਦੇਸ਼ ਦੇ ਅੰਦਰ ਹੀ ਆਪਰੇਸ਼ਨ ਸਿੰਧੂਰ ਦੇ ਅੰਦਰ ਜਿਸ ਪ੍ਰਕਾਰ ਤਿੰਨਾਂ ਸੈਨਾ ਨੇ ਆਪਣਾ ਪਰਾਕਰਮ ਦਿਖਾਇਆ ਹੈ, ਉਹਨਾਂ ਦੇ ਪਰਾਕਰਮ ਨੂੰ, ਉਹਨਾਂ ਦੀ ਵੀਰਤਾ ਨੂੰ, ਉਹਨਾਂ ਦੇ ਸ਼ੌਰਯ ਨੂੰ ਪ੍ਰਣਾਮ ਕਰਨ ਦੇ ਲਈ, ਉਹਨਾਂ ਦਾ ਅਭਿਨੰਦਨ ਕਰਨ ਦੇ ਲਈ, ਉਹਨਾਂ ਦਾ ਧੰਨਵਾਦ ਕਰਨ ਦੇ ਲਈ ਅੱਜ ਮਾਂ ਭਾਰਤੀ ਦੇ ਉਹਨਾਂ ਸਾਰੇ ਸਪੂਤਾਂ ਦਾ ਗੁਣਗਾਨ ਕਰਨ ਦੇ ਲਈ ਇਹ ਤਿਰੰਗਾ ਯਾਤਰਾ ਜਿਹੜੀ ਹੈ, ਇਹ ਕੱਢੀ ਜਾ ਰਹੀ ਹੈ। ਔਰ ਇਹਦੇ ਅੰਦਰ ਜਨਰਲ ਖਜੂਰੀਆ ਸਾਹਿਬ, ਪੂਰੇ ਬਾਕੀ ਸਾਰੇ ਸਾਥੀ, ਪੋਲੀਟੀਕਲ ਪਾਰਟੀਆਂ ਦੇ ਲੋਕ, ਸਮਾਜਿਕ, ਧਾਰਮਿਕ, ਵਪਾਰਿਕ ਔਰ ਸਮਾਜ ਦੀ ਸੇਵਾ ਕਰਨ ਵਾਲੀਆਂ ਐਨਜੀਓਜ਼, ਅਲੱਗ-ਅਲੱਗ ਆਯਾਮ, ਕਿ ਅਸੀਂ ਸਾਰੇ ਹਿੰਦੁਸਤਾਨੀ ਆ ਪਹਿਲਾਂ, ਅਸੀਂ ਸਾਰੇ ਪਹਿਲਾਂ ਭਾਰਤ ਮਾਤਾ ਦੇ ਪੁੱਤਰ ਹੈਗੇ ਆ। ਔਰ ਜਦੋਂ ਜਦੋਂ ਇਸ ਦੇਸ਼ ਦੇ ਉੱਤੇ ਕੋਈ ਸੰਕਟ ਆਂਦਾ ਹੈ ਤੇ ਅਸੀਂ ਸਾਰੇ ਇਕਜੁੱਟਤਾ ਦੇ ਨਾਲ ਉਹਦਾ ਸਾਹਮਣਾ ਕਰਦੇ ਹਾਂ। ਔਰ ਅੱਜ ਆਪਰੇਸ਼ਨ ਸਿੰਧੂਰ ਦੀ ਚਰਚਾ ਜਿਹੜੀ ਹੈ, ਪੂਰੇ ਵਿਸ਼ਵ ਦੇ ਅੰਦਰ ਹੋ ਰਹੀ ਹੈ। ਔਰ ਸ਼- ਰੱਖਿਆ ਮੰਤਰੀ ਜੀ ਨੇ ਬਿਲਕੁਲ ਠੀਕ ਕਿਹਾ ਕਿ ਜਿਸ ਤਰੀਕੇ ਨਾਲ ਨਾਸ਼ਤਾ ਕਰਨ ਚ ਤੇਈ ਮਿੰਟ ਲੱਗਦੇ ਨੇ, ਤੇਈ ਮਿੰਟ ਚ ਇੱਕ ਦੇਸ਼ ਨੂੰ ਪੂਰੀ ਤਰ੍ਹਾਂ ਨਾਲ ਘੁਟਨਿਆਂ ਤੇ ਲਿਆ- ਲਿਆਂਦਾ ਔਰ ਉਹਨ ਸੀਜ਼ਫਾਇਰ ਦੀ ਗੁਹਾਰ ਲਗਾਈ। ਲੇਕਿਨ ਆਪਰੇਸ਼ਨ ਸਿੰਧੂਰ ਅਜੇ ਵੀ ਸਥਗਿਤ ਹੈ, ਸਮਾਪਤ ਨਹੀਂ ਹੈ। ਜਿਨ੍ਹਾਂ ਨੇ ਸਾਡੀਆਂ ਭੈਣਾਂ ਦਾ ਸੰਦੂਰ ਮਿਟਾਇਆ ਸੀ, ਜਿਨ੍ਹਾਂ ਨੇ ਸਾਡੀ ਅਣਖ ਨੂੰ ਜਗਾਇਆ ਸੀ, ਉਹਨਾਂ ਨੂੰ ਉਹਨਾਂ ਦੀ ਕਬਰ ਤੱਕ ਪਹੁੰਚਾਉਣ ਦਾ ਕੰਮ ਭਾਰਤ ਦੀਆਂ ਤਿੰਨਾਂ ਸੈਨਾਵਾਂ ਨੇ ਕੀਤਾ। ਉਹਨਾਂ ਦਾ ਯਸ਼ੋਗਾਨ ਕਰਨ ਦਾ ਇਹ ਦਿਨ ਹੈ ਅੱਜ। ਉਹਦੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਲਗਭਗ ਛੇ ਸਵਾ ਛੇ ਦੇ ਕਰੀਬ ਕਰੀਬ ਅਸੀਂ ਇੱਥੋਂ ਨਿਕਲਾਂਗੇ ਔਰ ਸ਼ਹੀਦੀ ਚੌਂਕ ਤੱਕ ਆਪਣੇ ਉਹਨਾਂ ਸੈਨਿਕਾਂ ਦਾ ਨਮਨ ਔਰ ਉਹਨਾਂ ਦਾ ਜੈਘੋਸ਼ ਕਰਾਂਗੇ।
ਆਪਰੇਸ਼ਨ ਸਿੰਧੂਰ ਕੀ ਜਿਸ ਪ੍ਰਕਾਰ ਸਫਲਤਾ ਹੋਈ ਹੈ, ਪੂਰੇ ਸੰਸਾਰ 'ਚ ਆਪਰੇਸ਼ਨ ਸਿੰਧੂਰ ਇੱਕ ਨਾਮ ਬਣ ਕੇ ਰਹਿ ਗਿਆ ਹੈ, ਜਿਸ ਦੇ ਉੱਪਰ ਕਾਫੀ ਸਟੱਡੀਜ਼ ਹੋ ਰਹੀਆਂ ਨੇ। ਕਿਸੇ ਵੀ ਦੇਸ਼ ਨੇ ਅੱਜ ਤੱਕ ਤਿੰਨ ਦਿਨਾਂ ਦੇ ਵਿੱਚ, ਅੱਠ ਤੋਂ ਲੈ ਕੇ ਦਸ ਤੱਕ, ਤਿੰਨ ਦਿਨਾਂ ਦੇ ਵਿੱਚ ਜਿਸ ਪ੍ਰਕਾਰ ਇੱਕ ਦੂਜੀ ਕੰਟਰੀ ਨੂੰ ਆਪਣੇ ਘੁੱਟਨਿਆਂ ਤੇ ਲਿਆਤਾ, ਉਹਨਾਂ ਨੂੰ ਸੀਜ਼ਫਾਇਰ ਕਰਨ ਲਈ ਮਜਬੂਰ ਕਰਤਾ, ਉਹਦੇ ਲਈ ਉਹ ਸੂਰਵੀਰ ਜਿਨ੍ਹਾਂ ਨੇ ਇਹ ਮੌਕਾ ਸਾਨੂੰ ਦਿੱਤਾ ਹੈ। ਇਸ ਤੋਂ ਪਹਿਲੇ ਵੀ ਅਸੀਂ ਪੈਂਹਠ, ਇਕਹੱਤਰ ਦੀ ਲੜਾਈ ਲੜੀ ਹੈ, ਕਾਰਗਿਲ ਲੜਿਆ ਉਹਨਾਂ ਨਾਲ, ਲੇਕਿਨ ਇਸ ਪ੍ਰਕਾਰ ਦੀ ਸਫਲਤਾ ਇੱਕ ਪਹਿਲਾ ਨਮੂਨਾ ਹੈ। ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋ ਰਹੇ ਹਾਂ, ਜਿਨ੍ਹਾਂ ਵਿੱਚ ਐਕਸ ਸਰਵਿਸਮੈਨ ਹਨ, ਸਾਡੀ ਵੀਰਾਂਗਨਾ ਵੀਰਾਂਗਨਾ ਦੇ, ਉਹਨਾਂ ਦੇ ਸਾਡੇ ਵੀਰਾਂ ਦੇ ਪਰਿਵਾਰ, ਸ਼ਹੀਦਾਂ ਦੇ ਪਰਿਵਾਰ, ਸਾਰੇ ਪੇਸ਼ੇ ਤੋਂ, ਹਰ ਕਮਿਊਨਿਟੀ ਦੇ, ਹਰ ਜਾਤੀ, ਹਰ ਧਰਮ ਦੇ ਲੋਕ ਅੱਜ ਇੱਥੇ ਇਕੱਠੇ ਹੋਏ ਨੇ ਪਠਾਨਕੋਟ ਦੇ, ਇਹ ਦਿਖਾਉਣ ਲਈ ਕਿ ਅਸੀਂ ਸਾਰੇ ਸਿਵਲੀਅਨ ਜਿੰਨੇ ਵੀ ਹੈ, ਕਿਸੇ ਵੀ ਰੂਪ 'ਚ ਹੈ, ਅਸੀਂ ਤੁਹਾਡੇ ਨਾਲ ਹੈ। ਜਿਸ ਝੰਡੇ ਦੇ ਲਈ ਤੁਸੀਂ ਆਪਣੀ ਜਾਨ ਦੀ ਬਾਜੀ ਲਗਾਈ ਸੀ, ਅਸੀਂ ਉਹੀ ਝੰਡਾ ਅੱਜ ਲੈ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲਾਂਗੇ, ਤੁਹਾਡਾ ਧੰਨਵਾਦ ਕਰਾਂਗੇ। ਤੇ ਉਹਦੇ ਨਾਲ ਹੀ ਨਾਲ ਅਸੀਂ ਕੌਮ ਨੂੰ ਪੂਰੇ ਇੱਕ ਸੰਦੇਸ਼ ਵੀ ਦੇਣਾ ਚਾਹਾਂਗੇ ਕਿ ਇਹ ਝੰਡਾ ਜਿਹਨੂੰ ਤਿੰਨੋਂ ਸੈਨਾ ਉਠਾ ਕੇ ਉੱਚਾ ਉਠਾ ਉਠਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਅਸੀਂ ਆਪਣੇ ਸਹਿਯੋਗ ਪੂਰਾ ਪੂਰਾ ਉਹਨਾਂ ਨੂੰ ਦੇਵਾਂਗੇ।
ਜਨਤਾ ਦਾ ਉਨਮਾਦ, ਜਨਤਾ ਦਾ ਜੋਸ਼, ਜਿਸ ਪ੍ਰਕਾਰ ਦੇ ਨਾਲ ਭਾਰਤ ਦੀ ਸੈਨਾ ਨੇ ਸਾਹਸ ਔਰ ਸ਼ੌਰਿਆ ਦਾ ਪਰਿਚੈ ਦਿੱਤਾ ਹੈ, ਉਹ ਦੇਖਦੇ ਹੀ ਬਣਦਾ ਹੈ। ਪਾਕਿਸਤਾਨ ਨੂੰ ਜਿਸ ਤਰੀਕੇ ਦੀ ਮੁੱਕੀ ਖਾਣੀ ਪਈ ਹੈ, ਜਿਸ ਤਰੀਕੇ ਦਾ ਮੂੰਹ ਤੋੜ ਜਵਾਬ ਦਿੱਤਾ ਹੈ, ਮੈਂ ਇਹ ਸਮਝਦਾ ਕਿ ਪੂਰੇ ਭਾਰਤ ਵਰਸ਼ ਦਾ ਜੋਸ਼ ਉਹ ਸੱਤਵੇਂ ਅਸਮਾਨ ਤੇ ਪੁੱਜਿਆ ਹੈ ਔਰ ਅਸੀਂ ਚਾਰਾਂ ਦਿਨਾਂ ਦੇ ਅੰਦਰ ਉਹਨਾਂ ਦੇ ਛੱਕੇ ਛੁਡਾਤੇ। ਔਰ ਪਹਿਲਗਾਮ ਦੀ ਘਟਨਾ ਤੋਂ ਬਾਅਦ ਜਿਸ ਤਰੀਕੇ ਦਾ ਰੋਸ਼ ਪੂਰੇ ਦੇਸ਼ ਦੇ ਅੰਦਰ ਸੀ, ਉਹਦਾ ਬਦਲਾ ਚਾਰ ਦਿਨਾਂ ਦੇ ਅੰਦਰ ਹਿੰਦੁਸਤਾਨ ਦੀ ਸਰਕਾਰ ਨੇ, ਭਾਰਤ ਦੀ ਸੈਨਾ ਨੇ, ਵਾਯੂ ਸੈਨਾ ਨੇ, ਥਲ ਸੈਨਾ ਨੇ ਪਾਕਿਸਤਾਨ ਕੋਲੋਂ ਲਿਆ। ਨਾ ਕੇਵਲ ਪਾਕਿਸਤਾਨ ਦੇ ਸਾਰੇ ਆਤੰਕੀ ਠਿਕਾਣਿਆਂ ਨੂੰ ਤਬਾਹ ਕੀਤਾ, ਬਲਕਿ ਉਹਨਾਂ ਦੇ ਗਿਆਰਾਂ ਏਅਰਬੇਸ ਨੂੰ ਤਿੰਨਾਂ ਦਿਨਾਂ ਦੇ ਅੰਦਰ ਤਬਾਹ ਕਰਕੇ ਕਿਸੇ ਕੰਮ ਦਾ ਨਹੀਂ ਛੱਡਿਆ। ਅਸੀਂ ਅੱਜ ਸਾਰੇ ਪਠਾਨਕੋਟ ਜ਼ਿਲ੍ਹੇ ਦੇ ਵਾਸੀ ਭਾਰਤ ਦੀ ਸੈਨਾ ਦਾ ਅਭਿਨੰਦਨ ਕਰਨ ਦੇ ਲਈ, ਉਹਨਾਂ ਦੇ ਸਾਰੇ ਔਰ ਅਦੰਬੇ ਸ਼ੌਰਤ ਨੂੰ ਸਨਮਾਨ ਦੇਣ ਦੇ ਲਈ, ਉਹਨਾਂ ਦਾ ਅਭਿਨੰਦਨ ਕਰਨ ਦੇ ਲਈ ਤਿਰੰਗਾ ਯਾਤਰਾ ਦਾ ਆਯੋਜਨ ਕਰ ਰਹੇ ਹਾਂ। ਔਰ ਇਸ ਯਾਤਰਾ ਦੇ ਅੰਦਰ ਮੇਜਰ ਜਨਰਲ ਸੁਰੇਸ਼ ਖਜੂਰੀਆ ਜੀ, ਕਰਨਲ ਸੁਭਾਸ਼ ਡਡਵਾਲ ਜੀ, ਉਹਨਾਂ ਦਾ ਨੇਤਰਤਵ ਰਹੇਗਾ। ਸ਼ਹਿਰ ਦੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਵਪਾਰਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਮਹਿਲਾਵਾਂ, ਸਭ ਲੋਕ ਮਿਲ ਕੇ ਤਿਰੰਗਾ ਯਾਤਰਾ ਦੇ ਵਿੱਚ ਭਾਰਤ ਮਾਤਾ ਦੀ ਜੈ ਕਰਦੇ ਹੋਏ ਪਠਾਨਕੋਟ ਦੇ ਬਾਜ਼ਾਰਾਂ ਦੇ ਵਿੱਚ ਗੁਜ਼ਰਨਗੇ। ਮੈਂ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਮਿਲ ਕੇ ਭਾਰਤ ਦੀ ਜਨਤਾ ਦਾ ਧੰਨਵਾਦ ਕਰਨ ਦੇ ਲਈ, ਉਹਨਾਂ ਦਾ ਅਭਿਨੰਦਨ ਕਰਨ ਦੇ ਲਈ ਇਸ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਈਏ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ।
ਮੈਂ ਸਮਝਦਾ ਕਿ ਜਿਸ ਤਰ੍ਹਾਂ ਅ, ਸਾਡੀ ਸੈਨਾ ਨੇ ਇਹ ਦੋ ਚਾਰ ਦਿਨਾਂ 'ਚ ਜਿਹੜਾ ਯੁੱਧ ਦਾ ਟਾਈਮ ਚੱਲਣ ਡਿਆ ਸੀਗਾ, ਸਾਡੀ ਸੈਨਾ ਨੇ ਜਿਸ ਹਿਸਾਬ ਨਾਲ ਪਾਕਿਸਤਾਨ 'ਚ ਵੜ ਕੇ ਆਤੰਕਵਾਦੀਆਂ ਨੂੰ ਮਾਰਿਆ, ਮੈਂ ਸਮਝਦਾ ਕਿ ਇਹ ਸਾਡੇ ਵਾਸਤੇ ਗਰਵ ਦੀ ਗੱਲ ਹੈ। ਔਰ ਸੈਨਾ ਦੀ ਅ, ਸੈਨਾ ਦੀ ਇਸ ਵਿਜੇ ਲਈ ਇਹ ਯਾਤਰਾ ਕੱਢੀ ਗਈ ਹੈ, ਤਿਰੰਗਾ ਯਾਤਰਾ। ਵੱਧ ਚੜ੍ਹ ਕਰ ਲੋਕਾਂ ਨੇ ਹਿੱਸਾ ਲਿਆ। ਤੁਹਾਡੇ ਸਾਹਮਣੇ ਪੂਰਾ ਸ਼ਹਿਰ ਜਾਮ ਸੀਗਾ। ਵੱਧ ਚੜ੍ਹ ਕਰ ਹਰ ਵਿਅਕਤੀ ਆਪਣੇ ਘਰੋਂ ਨਿਕਲਿਆ ਔਰ ਤਿਰੰਗੇ ਦੇ ਇਸ ਸਨਮਾਨ ਵਾਸਤੇ, ਦੇਸ਼ ਦੇ ਸਨਮਾਨ ਵਾਸਤੇ ਬਾਹਰ ਨਿਕਲ ਕੇ ਆਇਆ।
ਉਦੇਸ਼ ਕੀ ਹੈ ਇਸ ਤਿਰੰਗੇ ਯਾਤਰਾ ਦਾ ਔਰ ਹੋਰ ਲੋਕਾਂ ਨੂੰ ਕੀ ਸੁਨੇਹਾ ਦਿੱਤਾ ਜਾਏ?
ਜਿਹੜਾ ਆਪਰੇਸ਼ਨ ਸਿੰਦੂਰ ਸੀਗਾ, ਉਹਦੀ ਕਾਮਯਾਬੀ ਵਾਸਤੇ ਅ, ਇਹ ਤਿਰੰਗਾ ਯਾਤਰਾ ਕੱਢੀ ਗਈ ਹੈ। ਉਦੇਸ਼ ਇਹੀ ਸੀਗਾ ਕਿ ਅ, ਜਿਹੜੀ ਵਿਜੇ ਅਸੀਂ ਪਾਕਿਸਤਾਨ ਦੇ ਆਤੰਕਵਾਦੀਆਂ ਪਰ ਪਾਈ ਹੈ, ਅ, ਉਹਦੇ ਸੰਦਰਭ ਵਿੱਚ ਅ, ਸੈਨਾ ਦੀ ਅ, ਸੈਨਾ ਨੂੰ ਅ, ਮਾਨ ਸਨਮਾਨ ਵਧਾਉਣ ਵਾਸਤੇ ਇਹ ਤਿਰੰਗਾ ਯਾਤਰਾ ਕੱਢੀ ਗਈ ਹੈ।
ਅੱਜ ਪਠਾਨਕੋਟ ਜ਼ਿਲ੍ਹੇ ਦੀ ਜਨਤਾ ਜਿਹੜੀ ਹੈ, ਉਹ ਤਿਰੰਗਾ ਯਾਤਰਾ ਕੱਢ ਰਹੀ ਹੈ। ਸਾਡੇ ਦੇਸ਼ ਦੇ ਜਿਹੜੇ ਵੀਰ ਜਵਾਨ, ਜਿਨ੍ਹਾਂ ਨੇ ਸਿਰਫ ਪੱਚੀ ਮਿੰਟਾਂ ਦੇ ਵਿੱਚ ਪਾਕਿਸਤਾਨ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਉਹਨੂੰ ਨੇਸਤਨਾਬੂਦ ਕੀਤਾ। ਜਿਹੜੀ ਉਹ ਭਾਸ਼ਾ ਸਮਝਦੇ ਸੀਗੇ, ਉਹਨੂੰ ਉਹ ਭਾਸ਼ਾ ਸਮਝਾਈ ਗਈ। ਮੋਦੀ ਜੀ ਨੇ ਜੋ ਕਿਹਾ ਸੀ, ਕਲਪਨਾ ਤੋਂ ਪਰਾਂ, ਕਲਪਨਾ ਤੋਂ ਪਰਾਂ ਉਹਨਾਂ ਨੂੰ ਨੁਕਸਾਨ ਪਹੁੰਚਾਇਆ। ਅੱਜ ਸਾਡੇ ਜ਼ਿਲ੍ਹੇ ਦੀ ਜਨਤਾ ਜਿਹੜੀ ਹੈ, ਉਹ ਆਰਮੀ ਵਾਸਤੇ, ਸਾਡੇ ਦੇਸ਼ ਦੇ ਜਵਾਨਾਂ ਵਾਸਤੇ, ਉਹਨਾਂ ਦੇ ਹੌਸਲੇ ਵਾਸਤੇ ਅੱਜ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਜਿਸ ਤਰੀਕੇ ਨਾਲ ਸਾਡੇ ਦੇਸ਼ ਦੀ ਆਰਮੀ, ਸਾਡੇ ਦੇਸ਼ ਦੇ ਜਵਾਨ ਬਾਰਡਰ ਦੇ ਉੱਤੇ ਆਪਣੀ ਡਿਊਟੀ ਕਰ ਰਹੇ ਆ, ਅਸੀਂ ਉਹਨਾਂ ਨੂੰ ਜ਼ਿਲ੍ਹੇ ਤੋਂ ਮੈਸੇਜ ਦੇਣਾ ਚਾਹੁੰਦੇ ਆ ਕਿ ਹਰ ਦੇਸ਼ ਵਾਸੀ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਹੈ। ਜੈ ਹਿੰਦ, ਜੈ ਭਾਰਤ।
बहुत ही ऐतिहासिक पल है पठानकोट के लिए। पूरा शहर एक साथ जुड़ा है। ऑपरेशन सिंदूर की सक्सेस के बारे में ये दिखाता है हमारे भारत का जो डिफेंस है, वो कितना स्ट्रांग है, एक विश्व शक्ति के रूप में उभर के आया है। और इस यात्रा के उपलक्ष्य से हम ये इसको मना रहे हैं, तिरंगा यात्रा। और जय हिंद।
हम अ, तिरंगा यात्रा निकाल रहे हैं। अ, हमारे एक्स सर्विसमैनों की तरफ से यहाँ काफ़ी तादाद में यहाँ हमारे साथी आए हुए हैं और ये जनरल साहब भी हमारे साथ हैं। अ, आपने देखा है ये किस तरह से सारा कुछ हुआ है और पहली बार हुआ है कि हमें ये सरकार ने इजाज़त दी कि आप सरहद से पार जाइए। कमाल की बात ये है और देखा जाए तो एक फौजी के तौर पे मजा आ गया, काम करने का मजा आ गया, बहुत अच्छा लगा है। आप लोगों की बहुत मेहरबानी, बहुत बहुत शुक्रिया आपका, धन्यवाद।
ਜੋ ਪਹਿਲਗਾਮ ਦੇ ਵਿੱਚ ਅੱਤਵਾਦ ਨੇ ਹਮਲਾ ਕੀਤਾ ਸੀ, ਉਸ ਦੇ ਸਬੰਧ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਨੇ ਜੋ ਪਾਕਿਸਤਾਨ ਉੱਪਰ ਸਾਡੇ ਜਵਾਨਾਂ ਨੇ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦਿੱਤਾ ਸੀ, ਉਸ ਦੇ ਸਬੰਧ ਵਿੱਚ ਰਾਸ਼ਟਰੀ ਸੁਰੱਖਿਆ ਮੰਚ ਨੇ ਪਠਾਨ ਪੂਰੇ ਹਿੰਦੁਸਤਾਨ ਦੇ ਵਿੱਚ ਜਵਾਨਾਂ ਦੇ ਹੌਸਲੇ ਵਾਸਤੇ ਜਿਹੜੀ ਤਿਰੰਗਾ ਯਾਤਰਾ ਕੱਢੀ ਹੈ। ਅੱਜ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੀ ਸਮੂਹਿਕ ਸਾਰੇ ਹੀ ਜ਼ਿਲ੍ਹਾ ਵਾਸੀਆਂ ਦੇ ਪਾਸੋਂ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਜੈ ਹਿੰਦ, ਜੈ ਭਾਰਤ।
ਅੱਜ ਆਪਰੇਸ਼ਨ ਸਿੰਧੂਰ ਦੀ ਕਾਮਯਾਬੀ 'ਚ ਤਿਰੰਗਾ ਯਾਤਰਾ ਪਠਾਨਕੋਟ 'ਚ ਨਿਕਲ ਰਹੀ ਹੈ ਔਰ ਤੁਸੀਂ ਦੇਖ ਰਹੇ ਹੋ ਜਨ ਸੈਲਾਬ, ਸਾਰਾ ਪਠਾਨਕੋਟ, ਹਰ ਵਰਗ ਦੇ ਲੋਕੀ ਇੱਥੇ ਅੱਜ ਮੌਜੂਦ ਨੇ ਔਰ ਮੈਂ ਆਪ ਇਤਨਾ ਰੋਮਾਂਚਿਤ ਫੀਲ ਕਰ ਰਿਹਾ, ਰੋਂਗਟੇ ਖੜੇ ਹੋ ਰਹੇ ਨੇ ਔਰ ਸਾਨੂੰ ਮਾਣ ਹੈ ਆਪਣੇ ਦੇਸ਼ ਤੇ, ਸਾਡੇ ਦੇਸ਼ ਦੀ ਆਰਮੀ ਤੇ, ਭਾਰਤੀ ਸੈਨਾ ਤੇ, ਸਾਡੇ ਕੇਂਦਰੀ ਨੇਤਰਤਵ ਤੇ, ਮੋਦੀ ਜੀ ਤੇ ਔਰ ਸਾਰੇ ਨੂੰ ਆਪਰੇਸ਼ਨ ਸਿੰਧੂਰ ਦੀ ਕਾਮਯਾਬੀ ਦੀ ਬਹੁਤ ਬਹੁਤ ਵਧਾਈ। ਜੈ ਹਿੰਦ।
अप्रैल को पहलगाम में जो कुछ हुआ, वो देश की अस्मिता पर गहरी चोट था, जिसमें हमारे छब्बीस जो हमारे निर्दोष पर्यटक थे, उनका लहू बहा घाटी में और वो सिंदूर की कीमत पाकिस्तान को चुकानी पड़ी। जैसे जनरल साहब ने बोला कि तेईस मिनट के अंदर ही पाकिस्तान को घुटनों पर ला दिया। और आज ये तिरंगा यात्रा समर्पित है उन अपने शौर्य वीरों को, अपने उन जांबाज सैनिकों को, जिन्होंने अपनी जान की परवाह किए बिना अपने उन छब्बीस बहनों के सुहाग का बदला ले लिया और पाकिस्तान के घर में घुसकर उन्हें धूल चटाई। और आज शहीदों के परिवार, पूर्व सैनिक, Indian air force, Indian navy और बी एस एफ और भारतीय सेना के पूर्व सैनिक जो हैं, इस तिरंगा यात्रा की शोभा बढ़ा रहे हैं। और मैं समझता हूं कि ऐसी यात्रा से हमारे उन शौर्यवीर जो हमारे सीमा के प्रहरी हैं, उनका हौसला बढ़ेगा और ये महसूस करेंगे कि आज देश उनके साथ खड़ा है। तो एक बार फिर मैं जितने भी यहाँ पे लोग आए हैं इस तिरंगा यात्रा में शामिल होने के लिए, जात पात से ऊपर उठकर, राजनीति से ऊपर उठकर, ये एक एकता का सबूत है और यही एकता हिंदुस्तान को आगे बढ़ने के लिए प्रेरित करती है। धन्यवाद। जय हिंद, जय भारत।
Hi, my friend, what are you doing these days?
These days I am quite worried about my future.
But why?
Because in our city there's no college I am feeling is perfect on placement point of view. What should I do?
There's nothing to worry about. Join A and M Group of Institute.
Which is approved by A I C T E New Delhi and affiliated to I K G Punjab Technical University Kapurthala. They also arrange regular industrial visits, job fairs and campus drives so that students learn work ethics way before they start working in national and international companies. And they also offer state-of-the-art library and all required labs.
That's okay, but what about the cultural activities? I'm a person who got the talent and I always crave for the opportunity to showcase my talent.
No worries, my friend. They are always keen to organize such functions.
Okay, bye.
Where are you going?
A and M Group of Institute.
A and M Group of Institutes, an institution with a track record of placements. A and M Group of Institutes near A and M's Gems Cambridge International School, opposite Canada Palace, Dalhousie, Jalandhar Bypass Road, Pathankot.